ਕੁਆਨੋ ਰਸੋ ਕਿਸੇ ਦਾ ਛਰਾਬੋਂ ਪੀ ਲਈਆਂ ਬੱਕਰੇ ਛੱtre ਖਾਲੇ ਆਂਡੇ ਖਾਲੇ ਮਹਾਰਾ ਸੱਚੇ ਪਾਠ ਨੇ ਖੱਡਣ ਕੀਤਾ ਕਿਸੇ ਨੂੰ ਹੁਕਮ ਨਹੀਂ ਦਿੱਤਾ ਕਈ ਕਿ ਪ੍ਰਚਾਰ ਕਾਟ ਕੇ ਕਰਦੇ ਹੈ ਦੱਦਲੀ ਪਾਠ ਨੇ ਬੱਕਰੇ ਵੜੇ ਪਿਆਰੋ ਝੂਠ ਬੋਲਦੇ ਕਿਸੇ ਦਾ ਇਤਬਾਰ ਨਾ ਕਰੋ ਉਹਨਾਂ ਤੇ ਬਾਣੀ ਦਾ ਪ੍ਰੋਸਾ ਰੱਖੋ ਕਿਹਦੇ ਸੱਚ ਬੋਲਣ ਵਾਲੇ ਪਖੰਡੀ ਦੇ ਪ੍ਰੋਸਾ ਕਰਦੀ ਰੋੜ ਨੇ ਉਹ ਆਪ ਨੂੰ ਆਪਣੇ ਮਤਲਬਾਂ ਆਸੇ ਵਾਲਾ ਪ੍ਰਚਾਰ ਕਰਦੇ ਕਿ ਲੋਕੀ ਮੱਥਾ ਜਾਣ ਟਿਕ ਤੇ ਲੈ ਕੇ ਰਾਹ ਪਈਏ ਪੋਰਟੀ ਪਾਣੀ ਵਿੱਚ ਕਿਸੇ ਤਰ੍ਹਾਂ ਦੀ ਦਿੱਤਾ ਸ਼ਰਾਬ ਪੀਣੀ ਮਾਸ ਖਾਣਾ ਤੇ ਕਰਦਾ ਦੁੱਤੀਆਂ ਪੰਕ ਗੀਰ ਜੀ ਨੇ ਖੰਡਨ ਕੀਤਾ ਗੁਰੂ ਰਾਮ ਸਿੰਘ ਜੀ ਨੇ ਆਮ ਖੰਡਨ ਕੀਤਾ ਮਾੜਾ ਸੱਤੇ ਪਾਸਾ ਸਰਤਾਰਪੁਰ ਸਾਹਿਬ ਜੋ ਬੇਰ ਸਾਹਿਬ ਗੁਰਦੁਆਰਾ ਉੱਤੇ ਨਿਹਾਲ ਕਰ ਰਿਹਾ ਇੱਕ ਕਾਜੀ ਨੇ ਕੁਕੜੀ ਦੀ ਧੌਣ ਰੋੜ ਕਰਕੇ ਛੱਡ ਦਿੱਤੇ ਮਾਰ ਕੇ ਉਹ ਕੁਕੜੀ ਉੱਠ ਕੇ ਭੁੜਕਣ ਲੱਗੀ ਤਾਂ ਫੂਟੀਆਂ ਬੂੰਦਾ ਚੋਲੇ ਉੱਪਰ ਪੈ ਗਈਆਂ ਤੋ ਉਹਨੇ ਝੋਲਾ ਮੰਗਾਇਆ ਕਾਜੀ ਨੂੰ ਕਹਿ ਕਰਕੇ ਆਪਣੇ ਸਵਾਇਬ ਨੂੰ ਕਾਜੀ ਦੇ ਆਪਣੇ ਛੇਕ ਨੂੰ ਕਹਿ ਕਰਕੇ ਉਹ ਕਾਜੀ ਨੇ ਜੋ ਝੋਲਾ ਪਹਿਨੇ ਮਹਾਰਾਜ ਕਰਨਗੇ ਚੌ ਪਹਿਨੇ ਆਦਾ ਝੋਲਾ ਖਰਾਬ ਹੋ ਗਿਆ ਮਹਾਰਾਜ ਦੇ ਉਹ ਪਖੰਡ ਨੂੰ ਜ਼ਖਰ ਕਰਨ ਵਾਸਤੇ ਬਾਣੀ ਚਾਰੀ ਹੈ ਸਾਨੇ ਜਣ ਜੇ ਰਤਨ ਕਾ ਕਪੜੇ ਜਾਂਦਾ ਹੋਏ ਪਲੀਤ ਜੋ ਰਤ ਜੀ ਦਾ ਮਾਰਦਾ ਤਨਕਾ ਨਿਰਮਲ ਜੀਤ ਗਵੀਰ ਭਾਗ ਮਾਛੀ ਸੁਰਾ ਪਾਨ ਜੋ ਜੋ ਪ੍ਰਾਦੀ ਖਾਹੇ ਕਬੀਰ ਸਬਦ ਗੀਤ ਕੇ ਤੇ ਸਦਾ ਰਸਾਤਰ ਜਾਏ ਕਬੀਰ ਖੂਬ ਖਾਣਾ ਖੀਂਦੇ ਜਾਵੇਂ ਅਮਰਤ ਲੋਣ 헤ੜਾ ਰੋਟੀ ਕਾੜਨੇ ਕਲਾ ਕਟਾਵਾ ਕੌਣ ਮਾਰਤ ਭਰਿਆ ਆਉ ਰਿਹਾ ਮਾਰਤ ਭਰਿਆ ਮਾਏ ਜਦ ਪੀਤਾ ਮੌਤ ਤੂਰ ਹੋਏ ਮਰਲ ਕੋਲ ਵਿੱਚ ਆਏ ਆਪਣਾ ਪ੍ਰਾਣ ਪਛਾਰੇ ਖਸਮਕ ਠੱਕੇ ਖਾਏ ਜਦ ਪੀਤਾ ਖਾਹੋ ਵਿਤਰਾ ਦਰਗਾ ਮਿਲਾ ਸਜਾਏ ਜਦ ਮਨ ਮੂਰ ਦਾ ਕੀਤੇ ਜੇ ਕਾ ਪਾਰ ਬਸਾਏ ਇਹ ਬਹੁਤ ਸਵਾਲ ਇਹ ਹੈ ਕਿ ਟੈਕਨੋਲੋਜੀ ਦੇ ਸੱਤੇ ਪਾੜੇ ਬੁਵਾਦ ਕਰ ਰਹੇ ਹਨ ਕਿਹੜਾ ਅਪਰੋਚ ਇਹ ਸਵਾਲਾਂ ਦਾ ਰਸਾ ਕਮੇ ਨੂੰ ਤਿਆ ਕਰਕੇ ਸੱਚੇ ਪਾੜਾ ਸਬੰਧ ਕਰਨਾ ਚਾਹੀਦਾ ਹੈ ਜੇ ਇਹਨਾਂ ਵਿੱਚ ਰੱਖਾਂਗੇ ਤਾਂ ਕੀ ਹੋਵੇਗਾ ਸਤਪੁਰੂ ਦੀ ਦعت ਰਹੇ ਹਨ